ਦੇ ਹਿੱਤ ਵਿੱਚ ਹੈਗੀਆਂ ਜਿਹੜੇ ਪੰਜਾਬ ਨੂੰ ਤਰੱਕੀ ਕਰਨ ਵਾਸਤੇ ਅਸੀਂ ਸਾਰੇ ਬਾਕੀ ਵਰਕਰਾਂ ਨੂੰ ਵੀ ਅਪੀਲ ਕਰਦੇ ਹਾਂ ਅਕਾਲੀ ਦਲ ਨਾਲ ਜੰਮ ਹੋ ਤੇ ਜੇ ਹਰ ਤਾਂ ਦੇਖਦੇ ਕੀ ਹੁੰਦਾ ਵਿਚਾਰ ਸੁਣੀਏ ਇੱਕ ਇੱਕ ਸ਼ਬਦ ਉਹਨਾਂ ਦਾ ਸੁਣਨ ਵਾਲਾ ਹੈ ਤੇ ਆਓ ਜਕਾਰਾ ਛੱਟਾਂਗਾ ਉਸ ਤੋਂ ਬਾਅਦ ਸਰਦਾਰ ਸੁਖਬੀਰ ਸਿੰਘ ਦੀ ਬਾਦਲਾਪਤੀ ਦੇ ਰੂਬਰੂ ਹੋਣਗੇ ਬੋਲ ਸੋਨਹਾ ਸ਼ਰਮ ਨਹੀਂ ਅਕਾਲੀ ਦਲ ਸ਼੍ਰੀ ਰਾਮ ਦੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਸਰਦਾਰ ਸੁਖਬੀਰ ਸਿੰਘ ਬਾਦਲ ਬੋਲੇ ਸੋ ਨਿਹਾਲ ਤੁਸੀਂ ਥੋੜਾ ਪਿੱਛੇ ਹੋ ਜਾ ਯਾਰ ਇੱਥੇ ਇੱਧਰ ਬੈਠੇ ਲੋਕੀ ਜਾਂ ਥੱਲੇ ਬੈਜੋ ਥੋੜੇ ਤੁਸੀਂ ਇੱਧਰ ਆ ਜਾਓ ਇੱਥੇ ਬੈਠ ਜੀ ਇੱਧਰ ਆ ਜੋ ਕਿਉਂ ਕਿ ਇੱਧਰ ਦੇਖਦੇ ਨੇ ਲੋਕਾਂ ਨੂੰ ਮੈਨੂੰ ਤਾਂ ਯਾਰ गुरु प्यारी, प्यारी सत्संग जी गज के फतेह बुलाओ वाहगुरु जी का खालसा वाहू जी की फतेह जीरा हल्का ਜਿਵੇਂ ਸੇਕੋ ਸਾਹਿਬ ਨੇ ਆਪਣੇ ਭਾਸ਼ਣ ਵਿੱਚ ਕਿਹਾ ਕਿ ਆਕਾਲੀ ਦਲ ਦਾ ਹੈੱਡਕੁਆਰਟਰ ਹੁੰਦਾ ਸੀ ਜੀਰਾ ਤੇ ਧਰਮਘੋਟ ਮੈਨੂੰ ਯਾਦ ਹੈ ਜਦੋਂ ਸਰ ਜੋਰਾ ਸਿੰਘ ਮਾਨ ਇਲੈਕਸ਼ਨ ਲੜਦੇ ਸੀ ਪਾਰਲੀਮੈਂਟ ਦਾ ਅਬੋਰ ਫਾਇਟ ਤੋਂ ਹਾਰਦੇ ਆਉਂਦੇ ਤੇ ਜਦੋਂ ਜੀਰਾ ਧਰਮਕੋਟ ਪਹੁੰਚਦੇ 30 35 35000 ਦੀ ਛਲਮ ਲੱਗਦੀ ਸੀ ਉਦੋਂ ਇਕੱਠੇ ਦੋਨੋਂ ਹਲਕੇ 60 70000 ਦੀ ਲੀਡ ਕਰਕੇ ਉਹ ਲਗਾਤਾਰ ਜਿੱਦੇ ਰਹੇ ਸਾਨੂੰ ਮਾਣ ਆਇਆ ਇਸ ਹਲਕੇ ਤੇ ਅੱਜ ਦਾ ਤੁਹਾਡਾ ਕੱਟ ਦੇਖ ਕੇ ਮੈਂ ਵਧਾਈ ਦੇਣਾ ਚਾਹਣਾ ਹੈ ਹਰਪ੍ਰੀਤ ਜੀ ਨੂੰ ਤੇ ਉਹਨਾਂ ਦੀ ਸਮੂਚੀ ਟੀਮ ਨੂੰ ਤੇ ਮੈਂ ਦੱਸਣਾ ਚਾਹਣਾ ਪੰਜਾਬ ਵਿੱਚ ਪੰਜਾਬ ਦੇ ਲੋਕਾਂ ਵਿੱਚ ਇੱਕ ਬਹੁਤ ਭਾਰੀ ਗੁੱਸਾ ਝਾੜੂ ਦੇ ਖਿਲਾਫ ਝਾੜੂ ਵਾਲਿਆਂ ਨੇ ਉਹ ਤੋਂ ਪਹਿਲੇ ਕਾਂਗਰਸ ਨੇ ਝੂਠ ਬੋਲ ਕੇ ਡਰਾਮੇ ਕਰਕੇ ਸਰਕਾਰਾਂ ਬਣਾ ਲੀਆਂ ਜੇ ਤੁਸੀਂ ਆਪਣੇ ਘਰੇ ਕਿਸੇ ਦਿਨ ਸ਼ਾਂਤ ਬਹਿ ਕੇ ਸੋਚਿਓ ਜਰੂਰ ਕਿ ਪੰਜਾਬ ਦੀ ਅਸਲੀ ਵਾਰਿਸ ਪਾਰਟੀ ਕਿਹੜੀ ਹੈ ਕਿਹੜੀ ਪਾਰਟੀ ਨੇ ਆਪਣੇ ਖੇਤਾਂ 'ਚ ਝੋਨਾ ਲਵਾਉਣ ਲਾ ਦਿੱਤਾ ਕਣਕ ਲਾ ਦਿੱਤੀ ਕਿਹੜੀ ਪਾਰਟੀ ਨੇ ਜੋ ਅੱਜ ਪੰਜਾਬ ਹੈ ਉਸ ਪੰਜਾਬ ਨੂੰ ਬੜਾਇਆ ਹੈ ਆਵੇਂ ਸਰਕਾਰਾਂ ਆਜ਼ਾਦੀ ਦੇ ਬਾਅਦ ਹਰ 5 ਸਾਲ ਬਦਲਦੀਆਂ ਰਹੀਆਂ ਪਰ ਉਹ ਕੱਲੀਆਂ ਸਰਕਾਰਾਂ ਸੀ ਜੇ ਕੰਮ ਹੋਇਆ ਜੇ ਥੋੜੀ ਸੇਵਾ ਹੋਈ ਹੈ ਥੋੜੀ ਬਾਹ ਫੜੀ ਗਈ ਹੈ ਪੰਜਾਬ ਦੇ ਕਿਸਾਨ ਗਰੀਬ ਦੀਆਂ ਮੁਸ਼ਕਲਾਂ ਹੱਲ ਕਰਾਈਆਂ ਤੇ ਕੱਲੀ ਇੱਕੋ ਇੱਕ ਸ਼ਰੋਮਣੀ ਕਾਲੀ ਦਲ ਨੇ ਮੇਰੇ ਸਾਹਮਣੇ ਤੁਸੀਂ ਬੈਠੇ ਹੋ ਹੱਥ ਕੜਾ ਕਰਕੇ ਦੱਸਿਓ ਕਿੰਨਾ ਕੋਲੇ ਡਿਊਲ ਕਨੈਕਸ਼ਨ ਹੈ ਕਿੰਨਾ ਕੋਲੇ ਡਿਊਲ ਕਨੈਕਸ਼ਨ ਹੈ ਸਾਰਿਆਂ ਕੋਲੇ ਡਿਊਲ ਕਨੈਕਸ਼ਨ ਹੈ ਦਿੱਤੇ ਕਿਨੇ ਆ ਅਕਾਲੀ ਦਲ ਤੇ ਬਾਦਲ ਸਾਹਿਬ ਨੇ ਉਹਦੇ ਵਿੱਚ ਮੁਫਤ ਬਿਜਲੀ ਪਾਈ ਕਿਨੇ ਆ ਬਾਦਲ ਸਾਹਿਬ ਨੇ ਇਹਦਾ ਮਤਲਬ ਦੇਖੋ ਲੱਖ ਡੇਢ ਲੱਖ ਦੀ ਤਾਂ ਪੈਨਸ਼ਨ ਸਾਰਿਆਂ ਨੂੰ ਲਾਤੀ ਨਾ ਆ ਮੰਡੀਆਂ ਪੂਰੇ ਪੰਜਾਬ ਬਣਾਉਣ ਵਾਲਾ ਬਾਪੂ ਬਾਦਲ ਆ ਲਿੰਕ ਕਰੋੜਾਂ ਬਣਾਉਣ ਵਾਲਾ ਬਾਪੂ ਬਾਦਲ ਆ ਗਰੀਬ ਨੂੰ ਆਟਾ ਦਾਲ ਦੇਣ ਵਾਲਾ ਬਾਪੂ ਦਾਲ ਬਾਦਲ ਸ਼ਗਨ ਸਕੀਮ ਪੈਨਸ਼ਨ ਐਸ்சி ਭਾਈਚਾਰੇ ਨੂੰ ਧਰਮਸ਼ਾਲਾ ਐਸ்சி ਭਾਈਚਾਰੇ ਦੇ ਬੱਚਿਆਂ ਨੂੰ ਮੁਫਤ ਪੜਾਉਣਾ ਸਾਰਾ ਕੁਝ ਅਕਾਲੀ ਦਲ ਤੇ ਵੱਡੇ ਪੱਲ ਸਾਬ ਕਰਦੇ ਸੀ ਉਹ ਮੁੱਖ ਮੰਤਰੀ ਸੀ ਸੋਡੇ ਮੁੱਖ ਮੰਤਰੀ ਸੀ ਉਹਨਾਂ 'ਚ ਦਿਲ 'ਚ ਦਰਦ ਸੀ ਉਹ 24 ਘੰਟੇ ਉਹਨਾਂ ਦਾ ਮਨ 'ਚ ਕੋਈ ਗੱਲ ਸੀ ਸੇਵਾ ਮੈਂ ਪੰਜਾਬ ਨੂੰ ਆ ਕਰਕੇ ਦੇਣਾ ਮੈਂ ਪੰਜਾਬ ਨੂੰ ਆ ਕਰਕੇ ਦੇਣਾ ਮੁੱਖ ਮੰਤਰੀ ਭਾਵੇਂ ਸਾਰਾ ਟਾਈਮ ਦੇਖ ਲਓ 20 ਸਾਲ ਰਏ ਆ 20 ਸਾਲਾਂ 'ਚ ਹੀ ਨਕਸ਼ਾ ਬਦਲ ਦਿੱਤਾ ਜਿੰਨੀਆਂ ਵੀ ਨਹਿਰਾਂ 'ਚ ਕਸੀਆਂ ਪੰਜਾਬ ਦੇਖਦੇ ਹੋ ਸੇਕੋ ਸਾਹਿਬ ਮੰਤਰੀ ਹੁੰਦੇ ਸੀ ਨਾਰਾਂ ਦੇ ਤੇ ਬਾਦਲ ਸਾਹਿਬ ਪੈਸੇ ਦਿੰਦੇ ਸੀ ਸੇਕੋ ਸਾਹਿਬ ਮੰਨਣ ਚ ਲੱਗ ਜਾਂਦੇ ਸੀ ਫਰਕ ਹੈ ਸੋਚ ਦਾ ਫਰਕ ਹੈ ਕਿਉਂ ਫਰਕ ਕਿਉਂ ਹੈ ਅਸੀਂ ਥੋੜੇ ਆ ਅਕਾਲੀ ਦਲ ਨੇ ਜਿਉਣਾ ਮਰਨਾ ਥੋੜੇ ਵਾਸਤੇ ਹੈ ਆ ਝਾੜੂ ਵਾਲੇ ਦਿੱਲੀੋਂ ਆਉਂਦੇ ਆ ਉਹਨਾਂ ਨੂੰ ਲਗਾਇਆ ਥੋੜੇ ਨਾਲ ਕੇਜਰੀਵਾਲ ਨੂੰ ਦਰਦਾ ਥੋੜੇ ਪ੍ਰਤੀ ਕਾਂਗਰਸੀਆਂ ਨੂੰ ਦਰਦ ਹੈ ਮੈਂ ਇੱਕ ਦਿਨ ਸਵਾਲ ਪੁੱਛਿਆ ਸੀ ਅਸੈਂਬਲੀ 'ਚ ਬਹਿਸ ਚੱਲਦੀ ਸਾਡੇ ਜਿਵੇਂ ਇਹਨਾਂ ਦੀ ਆਦਤ ਹੈ ਝੂਠ ਬੋਲਣ ਦੀ ਮੈਂ ਕਿਹਾ ਸਾਰੇ ਹੀ ਬਹਿਸ ਬੰਦ ਕਰ ਦਿਓ ਆਪਾਂ ਮੈਨੂੰ ਇੰਨਾ ਹੀ ਜਵਾਬ ਦੇ ਦਿਓ ਕਿੰਨੇ ਸਾਲ ਤੁਸੀਂ ਸਰਕਾਰ 'ਚ ਰਹੇ ਹੋ ਮੈਨੂੰ ਇੱਕ ਵੀ ਨਿਸ਼ਾਨ ਮੈਨੂੰ ਪੰਜ ਨਿਸ਼ਾਨੀਆਂ ਦੱਸ ਦਿਓ ਤੁਸੀਂ ਪੂਰੀ ਪੰਜਾਬ ਪੰਜ ਚੀਜ਼ਾਂ ਜਿਹੜੀਆਂ ਬਣਾਈਆਂ ਹੋਣ ਆ ਸਾਰੇ ਬੈਠੇ ਸੀ ਤੁਸੀਂ ਸੁਣਿਆ ਹੋਣਾ ਆ ਬੀਪੀ ਭੱਟਲ ਸੀ ਸਾਰੇ ਕਾਂਗਰਸ ਸੀ ਨੇ ਲੀਡਰਸ਼ਿਪ ਮੰਤਰੀ ਰਏ ਸਾਰੇ ਲਾਲ ਸਿੰਘ ਵੇਰਾ ਪੰਜ ਨਹੀਂ ਗਿਨਾ ਸਕੇ ਮੈਂ ਉਹਨਾਂ ਕਹਿੰਦਾ ਚਾਰ ਦੱਸ ਦਿਓ ਨਹੀਂ ਗਿਣਾ ਸਕੇ ਤਿੰਨ ਦੱਸ ਦਿਓ ਅਖੀਰ ਮੈਂ ਕਹਾ 21 ਦੱਸ ਦਿਓ ਤੇ ਚੰਨੀ ਕੀ ਕਹਿੰਦਾ ਸੀ ਪੈਜਵਾ ਖਲਾਈ ਹੈ ਤੇ ਝਾੜੂ ਵਾਲੇ ਨੇ ਉਹ ਵੀ ਨਹੀਂ ਲਾਇਆ ਐ ਨੈਟ ਹੋਏ ਆ ਮੈਨੂੰ ਡਰ ਲੱਗਦਾ ਹੈ ਜਿਹੜੀਆਂ ਸੜਕਾਂ ਬਣਾਈਆਂ ਸੀ ਪਿਛਲੇ 10 ਸਾਲ ਹੋ ਗਏ ਦਿਲ ਦੇ ਹੱਥ ਪਾ ਕੇ ਦੱਸੋ ਯਾਰ ਪਿਛਲੇ 10 ਸਾਲ 'ਚ ਕੋਈ ਕੰਮ ਹੋਇਆ ਫਿਰ ਆਪਾਂ ਗਲਤੀ ਐਡੀ ਕੋ ਕਰ ਗਏ ਅਸੀਂ ਹੱਥ ਜੋੜਦੇ ਸੀ ਉਦੋਂ ਕਹਿੰਦੇ ਸੀ ਕਿ ਆ ਸਾਰੇ ਝੂਠ ਬੋਲ ਰਹੇ ਐ ਸਾਡੇ ਤੇ ਝੂਠੇ ਇਲਜ਼ਾਮ ਲਾਏ ਬੇਅਦਬੀ ਦੇ ਯਾ ਬੇਅਦਬੀ ਕਾਲੀ ਦਲ ਕਰੂਗਾ ਕਾਲੀ ਦਲ ਦੀ ਲੀਡਰਸ਼ਿਪ ਕਰੂਗੀ ਸ਼੍ਰੋਮਣੀ ਅਕਾਲੀ ਦਲ ਤਾਂ ਗੁਰੂ ਘਰਾਂ ਦੀ ਸੇਵਾ ਕਰਨ ਵਾਸਤੇ ਬਣਿਆ ਹੈ ਗੁਰੂ ਘਰਾਂ ਦੀ ਰੱਖਿਆ ਕਰਨ ਵਾਸਤੇ ਬਣਿਆ ਹੈ ਸ਼੍ਰੋਮਣੀ ਅਕਾਲੀ ਦਲ ਦੇ ਕਿਸੇ ਵੀ ਵਰਕਰ ਚਲੋ ਅਰਦਾਸ ਕਰਕੇ ਘਰੋਂ ਨਿਕਲਦਾ ਨਹੀਂ ਤੇ ਤੁਸੀਂ ਉਸੇ ਪਾਰਟੀ ਤੇ ਇਲਜ਼ਾਮ ਲਾਤਾ ਤੇ ਲਾਇਆ ਕਿਨੇ ਆ ਝਾੜੂ ਵਾਲਿਆਂ ਤੇ ਕਾਂਗਰਸ ਨੇ ਰਲ ਕੇ ਕਿਉਂਕਿ ਉਹਨਾਂ ਨੇ ਦੇਖਿਆ ਕਿ ਅਕਾਲੀ ਦਲ ਦਾ ਤੂਫਾਨ ਇੰਨਾ ਤਕੜਾ ਹੈ ਹੁਣ ਰਾਜ ਇਹਨਾਂ ਦਾ ਰਹੂਗਾ ਉਹਨਾਂ ਨੇ ਸਾਜ਼ਿਸ਼ ਰਚੀ ਬੇਅਦਬੀਆਂ 2015 ਚ ਸ਼ੁਰੂ ਹੋ ਗਈਆਂ ਸਰਕਾਰ ਆਪਣੀ ਦੁੱਖ ਹੈ ਪਰ ਮੈਨੂੰ ਐਡਾ ਵੱਡਾ ਵੀ ਦੁੱਖ ਹੈ ਕਿ ਇਹਨਾਂ ਨੇ ਸਾਨੂੰ ਜਾਂਚ ਨਹੀਂ ਕਰਾਉਣ ਦਿੱਤੀ ਸਾਰੇ ਇਕੱਠੇ ਹੋ ਗਏ ਆ ਕਾਂਗਰਸੀ ਦੀ ਕੈਪਟਨ ਵੀ ਆ ਭਲੇ ਵੀ ਦਾਦੂ ਵਾਲ ਵਰਗੇ ਮੰਡ ਵੀ ਸਾਰੇ ਸੜਕਾਂ ਤੇ ਬਹਿ ਗਏ ਕਹਿੰਦੇ ਪੰਜਾਬ ਤੋਂ ਜਾਂਚ ਨਹੀਂ ਕਰਾਉਣੀ ਅਸੀਂ ਜਾਂਚ ਕਰਾਉਣੀ ਹੈ ਸੀਬੀਏ ਤੋਂ ਉਹਨੂੰ ਪਤਾ ਸੀ ਕਿ ਦੋਸ਼ੀ ਫੜੇ ਜਾਣਗੇ ਸਾਨੂੰ ਮਜਬੂਰਨ ਸੀਬੀਏ ਨੂੰ ਦੇਣੀ ਪਈ ਤੇ ਅੱਜ ਤੱਕ ਹੋਰ ਜਾਂਚ ਜਰੂਰ ਰਹੀ ਹੈ ਦੋ ਕੇਸ ਦੋ ਕੇਸ ਅਸੀਂ ਆਪਣੇ ਕੋਲ ਹੀ ਰੱਖ ਲਏ ਉਹਨਾਂ ਨੂੰ ਪਤਾ ਨਹੀਂ ਲੱਗਿਆ ਇੱਕ ਤਾਂ ਮਲਕੇ ਦਾ ਮੋਗੇ ਜ਼ਿਲ੍ਹੇ 'ਚ ਇੱਕ ਮਲੇਰ ਕੋਟਲੇ ਕੁਰਾਨ ਸ਼ਹੀਦ ਦੀ ਬਿਆਬੀ ਹੋਈ ਤੁਸੀਂ ਹੈਰਾਨ ਰਹੋਗੇ ਤੁਹਾਨੂੰ ਸ਼ਾਇਦ ਪਤਾ ਨਹੀਂ ਮਲੇਰਕੋਟਲੇ ਕਿਹਨੂੰ ਫੜਿਆ ਆਮ ਆਦਮੀ ਪਾਰਟੀ ਦਾ ਐਮਐਲਏ ਦਿੱਲੀ ਦਾ ਐਮਐਲਏ ਉਹ ਆਇਆ ਇੱਥੇ ਬੇਅਦਬੀ ਕਰਨ ਉਹਨੂੰ ਫੜ ਲਿਆ ਅਸੀਂ ਸਰਕਾਰ ਇਹਨਾਂ ਦੀ ਅੱਗੇ ਤੁਸੀਂ ਦੇਖੋ ਕਿੰਨੀ ਸ਼ੱਤ ਹੈ ਕਿੰਨੇ ਚਲਾਕ ਹੈ ਝਾੜੂ ਵਾਲੇ ਉਸ ਆਮ ਆਦਮੀ ਪਾਰਟੀ ਨੂੰ ਬਚਾਉਣ ਵਾਸਤੇ ਉਹ ਲੀਡਰ ਨੂੰ ਬਚਾਉਣ ਵਾਸਤੇ ਵਕੀਲ ਕਿਹੜੇ ਸੀ ਮਲੇਰ ਕੋਰਲੇ ਸੈਸ਼ਨ ਕੋਰਟ ਚ ਅੱਜ ਦੇ ਕੈਬਨਿਟ ਮਨਿਸਟਰ ਹਰਪਾਲ ਛੀਮਾ ਜਿਹੜਾ ਮਨ ਲਖਜਾਨਾ ਮੰਤਰੀ ਉਹ ਵਕੀਲ ਉਹਨੂੰ ਬਚਾਉਣ ਵਾਸਤੇ ਪ੍ਰਾਂਤ ਸ਼ੀਲ ਦੀ ਬੇਅਦਬੀ ਦੇ ਹਰਪਾਲ ਛੀਮਾ ਤੇ ਹਰਜੋਗ ਪਹਿਲ ਦੋਨੋਂ ਵਕੀਲ ਆ ਕੇਸ ਹੁਣੇ ਖਤਮ ਹੋਇਆ ਹੈ ਆ 7 ਮਹੀਨੇ ਪਹਿਲੇ ਡਿਸੰਬਰ ਚ ਦੇਖੋ ਇਹਨਾਂ ਨੂੰ ਕਿੰਨੀ ਘਬਰਾਹਟ ਹੋ ਗਈ ਕਿ ਕਿ ਜੇ ਇਹਨੂੰ ਸਜ਼ਾ ਹੋ ਗਈ ਉਹਨੇ ਨਾਂ ਲੈ ਦੇਣਾ ਕਿ ਕੇਜਰੀਵਾਲ ਨੇ ਮੈਨੂੰ ਭੇਜਿਆ ਕਿਉਂ ਭੇਜਿਆ ਤਾਂ ਉਹਨੇ ਐਮਐਲਏ ਕੀ ਇੱਥੇ ਚਾਰ ਪਣਾਊਗਾ ਫਿਰ ਇਹਨਾਂ ਨੇ ਕੇਜਰੀਵਾਲ ਨੇ ਆ ਪਹਿਲੀ ਦਸੰਬਰ 2024 ਮਤਲਬ ਤਕਰੀਬਨ 7 ਮਹੀਨੇ ਪਹਿਲੇ ਸੈਸ਼ਨ ਕੋਰਟ ਨੇ ਉਹਨੂੰ ਨਰੇਸ਼ ਯਾਦਵ ਉਹ ਐਮਐਲਏ ਹੈ ਉਹਨੂੰ ਸਜ਼ਾ ਦੇ ਦਿੱਤੀ ਤੇ سزا ਦੇਣ ਤੋਂ ਇੱਕ ਮਹੀਨਾ ਪਹਿਲੇ ਉਹਨਾਂ ਆ ਵਕੀਲਾਂ ਨੂੰ ਪਤਾ ਲੱਗ ਗਿਆ ਕਿ ਹੁਣ ਤਾਂ ਸਜ਼ਾ ਹੋਣੀ ਹੈ ਇਹਨਾਂ ਨੇ ਕੀ ਕੀਤਾ ਇੱਕ ਇਦਰੀਵਾਲ ਨੇ ਡੀਸੀ ਨੂੰ ਕਿਹਾ ਕਿ ਜਿਹੜੇ ਨੇ ਦਰਖਾਸਤ ਦਿੱਤੀ ਹੈ ਜਿਹਦੇ ਤੇ ਦਰਖਾਸਤ ਤੇ ਕੇਸ ਹੋਇਆ ਹੈ ਉਹ ਬੰਦੇ ਤੋਂ ਕੇਸ ਵਾਪਸ ਕਰਾਓ ਜੀ ਦੇਖੋ ਕੇਸ ਵੈਸ ਹੋ ਗਈ ਖਤਮ ਹੋ ਗਿਆ ਇੱਕ ਮਹੀਨਾ ਚ ਜੱਜ ਕਹਿੰਦਾ ਮੈਂ ਫੈਸਲਾ ਦੇਣਾ ਹੈ ਉਸ ਬੰਦੇ ਨੂੰ ਡਰਾ ਕੇ ਉਹਦਾ ਦਰਖਾਸਤ ਦਵਾਦੀ ਕੀ ਜੀ ਮੈਂ ਆਪਣੀ ਦਰਖਾਸਤ ਵਾਪਸ ਕਰਾਉਣਾ ਚਾਹਣਾ ਹੈ ਅਬੇ ਅਦਬੀ ਵਾਲੀ ਪਰ ਜੱਜ ਬੜਾ ਦਲੇਰ ਸੀ ਕਹਿੰਦਾ ਜੋ ਮਰਜ਼ੀ ਕਰ ਲਓ ਮੈਂ ਤਾਂ ਨਹੀਂ ਕਰਦਾ ਹੁਣ ਵਾਪਸ ਉਹਨੇ ਆਪਣੇ ਫੈਸਲੇ 'ਚ ਲਿਖਿਆ ਕੀ ਪੰਜਾਬ ਸਰਕਾਰ ਦੇ ਡੀਸੀ ਦੇ ਦਰਖਾਸਤ ਦਿੱਤੀ ਹੈ ਡੀਏ ਨੂੰ ਲਿਖਿਆ ਦਿੱਤਾ ਕੀ ਆ ਇਹ ਜ ਵਾਪਸ ਕੀਤਾ ਜਾਏ ਕਿਉਂਕਿ ਉਹ ਕਹਿੰਦਾ ਮੈਂ ਐਜ਼ ਅ ਸੈਸ਼ਨ ਜਜ ਮੈਂ ਨਹੀਂ ਕਰਦਾ ਲਿਖਿਆ ਤੇ ਮੈਨੂੰ ਸਜ਼ਾ ਦਿੰਨਾ ਕਿਉਂਕਿ ਇੱਡੇ ਸਬੂਤ ਹੈ ਆ ਝਾੜੂ ਵਾਲੇ ਡਰਦੇ ਸੀ ਨਰੇਸ਼ ਯਾਦਵ ਨੇ ਕਿਹਾ ਮੈਂ ਫਿਰ ਦੱਸ ਦੂੰਗਾ ਮੈਨੂੰ ਭੇਜਣਾ ਕੌਣ ਸੀ ਨਹੀਂ ਆ ਝਾੜੂ ਵਾਲ ਕੇਜਰੀਵਾਲ ਪੰਜਾਬ ਚ ਝਾੜੂ ਵਾਲੇ ਆਏ 2014 ਚ ਤੇ ਹੁਣ ਲਗਾਤਾਰ ਦੇਖੋ ਬੇਦਬੀਆਂ ਨਹੀਂ ਜਦੋਂ ਦਾ ਸ਼ੁਰੂ ਹੋਏ ਪਤਾ ਨਹੀਂ ਕਿੱਥੋਂ ਬੰਦੇ ਇਹਨਾਂ ਦੇ ਆਉਂਦੇ ਆ ਹੁਣ ਵੀ ਪੰਜਾਬ ਸਰਕਾਰ ਕੋਈ ਤੁਸੀਂ ਜਲਾ ਰਹੇ ਹੋ ਆਪਣੀ ਸਰਕਾਰ ਕੇਜਰੀਵਾਲ ਮੁੱਖ ਮੰਤਰੀ ਹੈ ਭਗਵੰਤ ਮਾਨ ਨੂੰ ਤਾਂ ਘਰੇ ਬਿਠਾਇਆ ਸੋਸੋਡਿਆ ਤੇ ਜੈਨ ਦੋ ਮੰਤਰੀ ਉਹਨਾਂ ਦੇ ਸੀ ਉਹਨਾਂ ਨੂੰ ਇੱਥੇ ਕੋਠੀ ਲੈ ਦੇਣੀ ਜੀ मिनिस्टर ਦੇ ਘਰ ਦੇ ਨਾਲ ਚਾਰ ਮਹਿਕਮੇ ਸੋਸੋਡਿਆ ਕੋਲੇ ਹੈ ਤੇ ਚਾਰ ਮਹਿਕਮੇ ਜੈਨ ਕੋਲੇ ਹੈ ਉਹ ਮੀਟਿੰਗਾਂ ਲੈਂਦੇ ਹੈ ਉਹ ਫੈਸਲੇ ਕਰਦੇ ਹੈ ਤੇ ਹਰ ਮਨਿਸਟਰ ਦੇ ਨਾਲ ਇੱਕ ਬੰਦਾ ਦਿੱਲੀੋਂ ਆ ਗਿਆ ਹੈ ਉਹ ਫੈਸਲੇ ਕਰਦੇ ਆ ਯਾਰ ਆਪਾਂ ਇਹਨੇ ਕੀ ਇਹ ਜੀ ਹਲਤ ਬਣ ਗਈ ਆਪਣੀ ਆਪਣੀ ਸਰਕਾਰ ਆ ਆਪ ਆਪਣੇ ਪੰਜਾਬ ਚ ਆਪਣੀ ਸਰਕਾਰ ਹੀ ਨਹੀਂ ਐ ਲੋਕਾਂ ਦੀ ਸਰਕਾਰ ਨਹੀਂ ਐ ਫੈਸਲੇ ਕੀ ਕਰਦੇ ਆ ਪੈਸਾ ਇਕੱਠਾ ਕਰਨਾ ਹੁਣ ਇਹਨਾਂ ਨੂੰ ਪਤਾ ਹੈ ਹੁਣ ਇਹਨਾਂ ਨੂੰ ਪਤਾ ਹੈ ਕਿ 1.5 ਸਾਲ ਬਾਅਦ ਇਹਨਾਂ ਨੂੰ ਵੋਟ ਨਹੀਂ ਪਾਣੀ ਕਹਿੰਦੇ ਪੈਸੇ ਇਕੱਠੇ ਕਰ ਲਓ ਲੁੱਟੋ ਲੱਗ ਜਾਓ ਹੁਣ ਇਹ ਨਮਾਜ਼ ਪੰਗਾ ਸ਼ੁਰੂ ਕਰਤਾ 40 ਹਜ਼ਾਰ ਏਕੜ ਜ਼ਮੀਨ ਕਹਿੰਦੇ ਅਸੀਂ ਕਿਸਾਨਾਂ ਦੀ ਲੈਣੀ ਹੈ ਯਾਰ ਕਿਸ ਵਾਸਤੇ ਲੈਣੀ ਹੈ 40 ਹਜ਼ਾਰ ਏਕੜ ਕਿਉਂਕਿ ਦਿੱਲੀ ਦੇ ਬਿਲਡਰਾਂ ਨਾਲ ਗੱਲ ਹੋ ਗਈ ਕਿ ਤੁਸੀਂ ਸਾਨੂੰ ਲੋਡ ਕਰਦੇ ਹੋ ਉਹਦੇ ਬਾਅਦ ਤੁਸੀਂ ਹੱਥੋਂ ਕਰੋੜਾ ਰੁਪਏ ਲੈ ਲਓ ਤੇ ਕਿਸਾਨ ਦੀ ਜ਼ਮੀਨ ਅਸੀਂ ਲੈ ਲਾਂਗੇ ਆਦ ਹਾਲਾਤ ਹੈ ਸ਼੍ਰੋਮਣੀ ਕਾਲੀ ਦਲ ਨੇ ਫੈਸਲਾ ਕੀਤਾ ਹੈ ਕਾਲੀ ਦਲ ਕੁਛ ਵੀ ਕਰਨਾ ਪਏ ਮੈਂ ਤੁਹਾਨੂੰ ਗਰੰਟੀ ਦਿੰਦਾ ਜ਼ਮੀਨ ਨਹੀਂ ਜਾਣ ਦੇਵਾਂਗੇ ਤੁਹਾਡੀ ਕਿਸੇ ਦੀ ਵੀ ਮੈਂ ਫਿਰ ਤੋਂ ਬੇਅਦਬੀ ਤੇ ਆਉਣਾ ਚਾਹਣਾ ਹੈ ਦੇਖੋ ਅੱਧੀ ਅੱਧੀ ਤੇ ਸਿਆਸਤ ਕੀਤੀ ਸਾਰਿਆਂ ਨੇ ਆ ਜਿੰਨੇ ਕਾਂਗਰਸ ਹੈ ਜਿੰਨੇ ਮੰਡ ਹੈ ਜਿੰਨੇ ਦਾदू ਵਾਲਾ ਜਿੰਨੇ ਆਪਣੇ ਵਿਰੋਧੀ ਹੈ ਉਹਨਾਂ ਦਾ ਮਤਲਬ ਸੀ ਕਿ ਬਾਰ ਬਾਰ ਹੁਣ ਜਿਹੜਾ ਤੁਸੀਂ ਦੇਖ ਲਓ ਪੰਜ ਛੇ ਦਿਨ ਪਹਿਲੇ ਅਸੈਂਬਲੀ 'ਚ ਝਾੜੂ ਵਾਲੇ ਲੈ ਬੇਅਦਬੀ ਦਾ ਬਿੱਲ ਯਾ ਸਾਢੇ 3 ਸਾਲ ਦਾ ਤੁਸੀਂ ਸੋਚਿਆ ਨਹੀਂ ਤੇ ਬਿੱਲ 'ਚ ਕੀ ਲਿਖਿਆ ਕਿ ਜਿਹੜਾ ਮਦਦ ਕਰੂਗਾ ਬੇਅਦਬੀ ਕਰਨ ਵਾਲੇ ਦੀ ਉਹਨੂੰ ਵੀ ਸਜ਼ਾ ਇਹਦਾ ਮਤਲਬ ਕੇਜਰੀਵਾਲ ਦੇ ਪਹਿਲੇ ਪਰਚਾ ਹੋਣਾ ਚਾਹੀਦਾ ਕਿਉਂਕਿ ਪਿਛਲੀ ਬੇਅਦਬੀ ਕੁਰਾਨ ਚੀ ਦੀ ਉਹਨੇ ਕਰਾਈ ਸੀ ਆਖ ਦੇਖੋ ਕਾਂਗਰਸੀਆਂ ਦੇ ਬਿਆਨ ਹੁਣ ਜਦੋਂ ਦਿਲ 'ਚ ਨਾ ਖੋਟ ਹੋਏ ਸામਨੇ ਆ ਜਾਂਦੀਆਂ ਚੀਜ਼ਾਂ ਪ੍ਰਗਟ ਸਿੰਘ ਨੇ ਹੁਣੇ ਅਸੈਂਬਲੀ 'ਚ ਕੀ ਕਿਹਾ ਕਿ ਅੱਜ ਮੈਂ ਸੱਚ ਬੋਲਣਾ ਚਾਹਾਂ ਸਾਡੀ ਸਰਕਾਰ ਦੇ ਦਰਾਨ ਅਸੀਂ ਦੋਸ਼ੀਆਂ ਨੂੰ ਫੜਦੇ ਨਹੀਂ ਲੱਗੇ ਸੀ ਅਸੀਂ ਤਾਂ ਸਿਆਸਤ ਕਰਨ ਦੇ ਲੱਗੇ ਸੀ ਕਾਲੀਆਂ ਨੂੰ ਰਗੜੋ ਬਿਰਨਾਮ ਕਰੋ ਪ੍ਰਗਟ ਸਿੰਘ ਨੇ ਅਸੈਂਬਲੀ 'ਚ ਕਿਹਾ ਸੁਖੀ ਰੰਦਾਵੇ ਨੇ ਆਪ ਬਿਆਨ ਦਿੱਤਾ ਕਿ ਵੀ ਨੇ ਕਿਹਾ ਕਿ ਮੈਂ ਐਸਆਈਟੀ ਦੀ ਮੀਟਿੰਗਾਂ 'ਚ ਮੈਂ ਆਪ ਜਾਂਦਾ ਸੀ ਜਿੱਥੇ ਕਮੇਟੀ ਬਣਾਈ ਸੀ सा मतलब दोषी फरना नहीं मतलब अकाली दल बदनाम करना देखो बुजुर्ग को बुजुर्गों ने आप पार्टी खड़ा किया है थोड़े बुजुर्गों के बुजुर्गों ने आ पार्टी खड़ी की है कुर्बानियां दी शहादत दावे आजादी तो पहले भावें आजादी तो बाद ਜੇ ਕਿਸਾਨ ਦੀ ਗੱਲ ਆਈ ਗਰੀਬ ਦੀ ਗੱਲ ਆਈ ਮਜ਼ਦੂਰ ਦੀ ਗੱਲ ਆਈ ਪੰਜਾਬ ਦੀ ਗੱਲ ਆਈ ਖਾਲਸਾ ਪੰਥ ਦੀ ਕੋਈ ਗੱਲ ਆਈ ਅੱਗੇ ਹੋ ਕੇ ਅਕਾਲੀ ਦਲ ਖੜਾ ਰਿਹਾ ਪਰ ਅੱਜ ਕਮਜ਼ੋਰ ਕਰਤਾ ਇਨਾ ਇਨਾ ਬੰਦਿਆਂ ਦੇ ਕਹਿੰਦੇ ਤੇ ਹੋਇਆ ਕੀ ਹੁਣ ਤੁਸੀਂ ਕਮਜ਼ੋਰ ਆਪਣੀ ਫੌਜ ਕਰਤੀ ਤੇ ਅੱਜ ਤੁਹਾਡੇ ਧਰਮ ਤੇ ਹਮਲਾ ਹੋਣ ਲੱਗ ਗਿਆ ਸ਼੍ਰੋਮਣੀ ਗੁਰਦੁਆਰਾ ਪਰਮੰਤਰ ਕਮੇਟੀ ਤੋੜਦੀ ਜਿਹੜੀ ਹਿੰਮਤ ਨਹੀਂ ਸੀ ਕਿਸੇ ਦੀ ਤੋਂ ਹੱਥ ਲਾਉਂਦੀ ਉਹ ਵੀ ਤੋੜ ਦਿੱਤਾ ਦਾਕਟਰ ਹਜ਼ੂਰ ਸਾਹਿਬ ਨੇ ਕਬਜ਼ਾ ਕਰ ਲਿਆ ਪਟਨਾ ਸਾਹਿਬ ਕਬਜ਼ਾ ਕਰ ਲਿਆ ਦਿੱਲੀ ਗੁਦਰਾ ਪ੍ਰਬੰਧਕ ਕਮੇਟੀ ਤੇ ਕਰ ਲਿਆ ਤੇ ਹੁਣ ਐਜੀਪੀਸੀ ਨੇ ਕਰਨ ਲੱਗੇ ਸੀ ਆ ਦੋ ਵਰਗ ਮੈਂ ਕਹਿੰਨਾ ਬਹਾਦਰ ਮੈਂਬਰ ਬੈਠੇ ਇੱਥੇ ਲਾਲ ਚੰਦ ਨੇ ਅਸੀ ਕੀ ਤੁਸੀਂ ਆ ਜਾਓ ਸਾਡੇ ਨਾਲ ਪਰ ਡੱਟ ਕੇ ਖੜੇ ਰਹੇ ਇੱਥੋਂ ਤੱਕ ਆ ਗਏ ਤੁਹਾਡੇ ਕੋਲੇ ਜੇ ਹਲੇ ਵੀ ਆਪਣੀ ਫੌਜ ਨੂੰ ਨਹੀਂ ਤਗੜਾ ਕੀਤਾ ਫਿਰ ਪਾਣੀ ਉੱਤੋਂ ਦੀ ਡੱਪ ਜੂ ਤੇ ਆਪਣਾ ਕੋਈ ਬਚਣਾ ਨਹੀਂ ਆਪਣਾ ਪੰਜਾਬ ਹੈ ਆ ਆਪਣਾ ਪੰਜਾਬ ਹੈ ਰਹਿਣਾ ਇੱਥੇ ਹੈ ਹੁਣ ਤਾਂ ਅਮਰੀਕਾ ਕੈਨੇਡਾ ਤੇ ਆਸਟ੍ਰੇਲੀਆ ਨੇ ਵੀ ਕਹਿਦਾ ਸੀ ਕਿਸੇ ਨੂੰ ਬਾਹਰੋਂ ਲੈਣਾ ਨਹੀਂ ਕਿੱਥੇ ਜਾਣਗੇ ਤੁਹਾਡੇ ਬੱਚੇ ਇੱਥੇ ਹੀ ਜੇ ਤਰੱਕੀ ਹੋਊਗੀ ਇੱਥੇ ਪੰਜਾਬ 'ਚ ਤਾਂ ਹੀ ਆਪਣੇ ਬੱਚੇ ਤੇ ਖੁਸ਼ ਰਹਿਣਗੇ ਤਾਂ ਹੀ ਕੋਈ ਤਰੱਕੀ ਹੋਊਗੀ ਤੇ ਤਰੱਕੀ ਕਰਾਉਣ ਵਾਲਾ ਇੱਕੋ ਇੱਕ ਹੈ ਸ਼ਰਮ ਨਹੀਂ ਕਾਲੀ ਤਜਰਬੇ ਕਰ ਲੈ ਆਪਾਂ ਦੇਖ ਲੈ ਬਦਲਾ ਦੇਖ ਲੈ ਕਾਂਗਰਸੀ ਨੂੰ ਹੁਣ ਕਿੰਨੇ ਤਜਰਬੇ ਕਰਾਂਗੇ ਹੁਣ ਫਿਰ ਤੂੰ ਆਉਣਗੇ ਤੁਹਾਡੇ ਕੋਲ ਕਾਂਗਰਸੀ ਕਹਿਣਗੇ ਆ ਦੇਵਾਂਗੇ ਆ ਦੇਵਾਂਗੇ ਆ ਦੇਵਾਂਗੇ ਧੱਕਾ ਨਹੀਂ ਦੇਣਾ ਕਿਉਂਕਿ ਪਹਿਲਾ 50 ਸਾਲ ਦਾ ਇਤਿਹਾਸ ਦੇਖ ਲਓ ਹੁਣ ਝਾੜੂ ਵਾਲੇ ਵੀ ਕਹਿਣਗੇ ਕੋਈ ਨਾ ਕੋਈ ਡਰਾਮਾ ਖਾਂਗੇ ਜਾਂ ਕਿਸੇ ਹੋਰ ਆਪਣੇ ਬੰਦੇ ਨੂੰ ਜਿਵੇਂ ਤੁਸੀਂ ਦੇਖਿਆ ਪਾਰਲੀਮੈਂਟ ਦੇ ਵਿੱਚ ਇੱਕ ਨਵਾਂ ਤੂ ਸਾ ਛੱਡਦਾ ਸੀ ਆਪਾਂ ਇੱਕਦਮ ਹੀ ਬਿਨ ਬਗੈਰ ਸੋਚੇ ਸਮਝੇ ਦੇਖੇ ਠੰਡਾ ਚੱਕ ਲੈਣੇ ਆ ਤੇ ਬਾਅਦ ਪਛਤਾਉਣੇ ਰਹਿੰਦੇ ਆ ਅੱਜ ਹਾਲਾਤ ਆ ਬਣ ਗਈ ਗੁੰਡਾ ਗਰਦੀ ਦਾ ਰਾਜ ਹੈ ਗੈਂਗਸਟਰ ਦਾ ਰਾਜ ਕਰੀ ਆਂਦੇ ਫਰੋਤੀ ਲਈ ਆਂਦੇ ਵਪਾਰੀ ਪੰਜਾਬ ਨੂੰ ਛੱਡ ਕੇ ਜਾ ਰਹੇ ਆ ਮੈਂ ਲੁਧਿਆਣੇ ਗਿਆ ਵੱਡੇ ਵੱਡੇ ਕਾਰਖਾਨੇ ਵਾਲਿਆਂ ਨੂੰ ਮਿਲਿਆ ਮੈਨੂੰ ਕਹਿੰਦੇ ਅਸੀਂ ਤਾਂ ਜੀ ਯੂਪੀ ਚੱਲੇ ਆ ਉੱਥੇ ਕਾਰਖਾਨਾ ਲਾਰੇ ਮੈਂ ਕਿਹਾ ਕਿਉਂ ਕਹਿੰਦੇ ਕੀ ਕਰੀਏ ਇੱਕ ਪਾਸੇ ਤਾਂ ਗੈਂਗਸਟਰ ਆ ਸਭ ਨੂੰ ਫਰौती ਲੈਂਦੇ ਐ ਦੂਜੇ ਪਾਸੇ ਕੇਜਰੀ ਵਾਲਾ ਲੋਟ ਬੁਲਾ ਲੰਦਾ ਕਿ ਮੈਨੂੰ 4 ਕਰੋੜ ਉਹ ਪਾਰਟੀ ਵਾਸਤੇ ਮੈਨੂੰ 5 ਕਰੋੜ ਦੇ ਉਹ ਅਸੀਂ ਕੀ ਕਿਨਾ ਦੇਵਾਂਗੇ ਜੇ ਇੱਕ ਆਪਣੀ ਇੰਡਸਟਰੀ ਚਲੀ ਗਈ ਇਥੋਂ ਵਪਾਰੀ ਚਲੇ ਗਏ ਕਿਸਾਨਾਂ ਦਾ ਪੂਰਾ ਹਾਲ ਹੋ ਗਿਆ ਤੇ ਫਿਰ ਹੋਊਗਾ ਕੀ ਤੇ ਹਲੇ ਤਾਂ ਥੋੜੀ ਮੈਂ ਬਿਜਲੀ ਪੂਰੀ ਕਰਕੇ ਗਿਆ ਸੀ ਹੁਣ ਫਿਰ ਤੋਂ ਕੱਟ ਲੱਗਣ ਲੱਗੇ ਕਿਉਂ ਲੱਗਣ ਲੱਗੇ ਕੀ 10 ਸਾਲ ਹੋ ਗਏ ਇੱਕ ਵੀ ਨਵਾਂ ਪਲਾਂਟ ਨਹੀਂ ਲਾਇਆ ਇਹਨਾਂ ਨੇ ਮੰਗ ਵੱਧ ਗਈ ਹੈ ਜਿਹਦੇ ਘਰੇ ਕੂਲਰ ਹੁੰਦਾ ਸੀ ਏਸੀ ਲਾ ਲੇ ਏਸੀ ਵਾਲੇ ਨੇ ਦੋ ਲਾ ਲੇ ਬਿਜਲੀ ਦੀ ਮੰਗ ਆ ਤਾਂ ਚੰਗਾ ਸੀ ਮੈਂ ਉਦੋਂ ਇੰਨੀ ਵੱਧ ਕਰ ਗਿਆ ਸੀ 10 ਹੰਟ ਪਾ ਦੇ ਤੁਹਾਡੇ ਜੇ ਫਿਰ ਤੋਂ ਆਪਾਂ ਗਲਤੀ ਕਰ ਗਏ ਆ ਆ ਗਏ ਫਿਰ ਤਾਂ ਰਾਤ ਨੂੰ ਮੱਛਰ ਵੜਿਆ ਕਰਨਗੇ ਤੁਹਾਨੂੰ ਤੁਸੀਂ ਗੱਲ ਦੇਖੋ ਮੈਂ ਕਹਿੰਦਾ ਤੁਸੀਂ ਮੇਰਾ ਪਿਛਲੇ 10 15 20 ਸਾਲ ਦਾ ਮੇਰਾ ਇਤਿਹਾਸ ਦੇਖ ਲਓ ਜੋ ਜੋ ਵੀ ਮੈਂ ਕਿਹਾ ਮੈਂ ਪੂਰਾ ਕੀਤਾ ਜੋ ਜੋ ਵੀ ਲੇਖ ਲਓ ਸਾਰੇ ਮੈਂ ਕਿਹਾ ਸੀ ਬਿਜਲੀ ਆਪੋਂ ਕਰ ਦੂੰਗਾ ਕਹਿੰਦੇ ਸੀ ਉਹ ਤਾਂ ਰੋਕੀ ਕਿਵੇਂ ਹੋ ਸਕਦੀ ਹੈ ਐ ਮਿੰਟਾਂ 'ਚ ਕਰਤੀ ਨਾ ਥਰਮਲ ਪਲਾਂਟ ਲਾ ਕੇ ਮੈਂ ਕਿਹਾ ਸੀ ਸਾਰੇ ਜ਼ਿਲ੍ਹਿਆਂ ਨੂੰ ਚੰਡੀਗੜ੍ਹ ਨਾਲ 4 6 ਲੈਂਦੀਆਂ ਸੜਕਾਂ ਨਹੀਂ ਬਣਾਵਾਂਗੇ ਭਾਵੇਂ ਬੰਬ ਛਿੜ ਦਿਓ ਆ ਸੜਕਾਂ ਬਣੀਆਂ ਕਿ ਨਹੀਂ ਹੁਣ ਤੁਸੀਂ ਜੇਰੇ ਤੋਂ ਜੀਰੇ ਤੋਂ ਅੰਮ੍ਰਿਤਸਰ ਜਾਣੇ ਅੰਮ੍ਰਿਤਸਰ ਬਠਿੰਡੇ ਜਾਣੇ ਹੋ ਨਜ਼ਾਰਾ ਆਉਂਦਾ ਕਿ ਨਹੀਂ ਏਅਰਪੋਰਟਾਂ ਤੇ ਤੁਹਾਡੇ ਪਿੰਡਾਂ 'ਚ ਜਿੰਨੀਆਂ ਵੀ ਗਲੀਆਂ ਨਾਲੀਆਂ ਕੁਝ ਵੀ ਬਣਿਆ ਜੁਨੇਗੀ ਦੇ ਸ਼ਹਿਰ ਜਾਂ ਕਿਤੇ ਵੀ ਕੋਈ ਡਿਵੈਲਪਮੈਂਟ ਹੋਈ ਹੈ ਉਹ ਉਦੋਂ ਹੀ ਹੋਈ ਹੈ ਜਦੋਂ ਤੁਹਾਡਾ ਰਾਜ ਸੀ ਤੁਹਾਡੀ ਖੇਤਰੀ ਪਾਰਟੀ ਦਾ ਰਾਜ ਸੀ ਇਸ ਕਰਕੇ ਮੈਂ ਬੇਨਤੀ ਕਰਨ ਆਇਆ ਹਾਂ 1.5 ਸਾਲ ਰਹਿ ਗਿਆ ਦੇਖੋ ਜੇ ਆਪਾਂ ਇਕੱਠੇ ਨਾ ਹੋਏ ਇੱਕ ਮੁਟਣਾ ਹੋਏ ਆਪਾਂ ਪੰਜਾਬ ਨੂੰ ਨਾ ਬਚਾਇਆ ਸਾਡੇ ਤੇ ਜ਼ਿੰਮੇਵਾਰੀ ਹੈ ਆਪਣੇ ਬਜ਼ੁਰਗ ਬੈਠੇ ਆ ਨੌਜਵਾਨ ਬੈਠੇ ਆ ਥੋੜੇ ਤੇ ਜ਼ਿੰਮੇਵਾਰੀ ਹੈ ਹੁਣ ਪੰਜਾਬ ਬਚਾਉਣ ਨੂੰ ਮੈਂ ਇਕੱਲਾ ਨਹੀਂ ਕਰ ਸਕਦਾ ਤੁਸੀਂ ਸਾਥ ਦੇ ਦਿਓ ਆ ਦਿੱਲੀ ਵਾਲਾ ਨੂੰ ਭਜਾਓ ਇੱਥੋਂ ਇਹਨਾਂ ਨੂੰ ਬਾਅਦ ਦੇ ਦਵਾਈਏ ਤਾਂ ਹੀ ਪੰਜਾਬ ਬਚੂਗਾ ਤੇ ਅੱਜ ਮੈਨੂੰ ਬੜੀ ਖੁਸ਼ੀ ਹੈ ਕੀ ਹੀਰੋ ਪਰਵਾਰ ਸਰ ਹਰਕਰਨ ਸਿੰਘ ਹੀਰੋ ਜੀ ਜਿਨ੍ਹਾਂ ਨੇ ਆਪਣੀ ਸਿਆਸੀ ਜੀਵਨ ਕਾਲੀਦਨ ਤੋਂ ਸ਼ੁਰੂ ਕੀਤਾ ਸੀ 1980 ਵਿੱਚ ਹੀ ਮੱਲਾ ਐਮਐਲਏ ਇਥੋਂ 1980 ਕੱਤਰ ਤੋਂ ਸ਼ੁਰੂ ਕੀਤਾ ਸੀ ਕੱਤਰ ਤੋਂ ਜੁਰੂ ਕੀਤਾ ਸੀ 80 ਦੇ ਇਥੋਂ ਐਮਐਲਏ ਬਣੇ ਉਹਦੇ ਬਾਅਦ ਕਾਂਗਰਸ ਕੇ ਉੱਥੇ ਉੱਥੇ ਵੀ ਟੌਪ ਵਰਕਿੰਗ ਪ੍ਰਧਾਨ ਰਹੇ ਹੈ ਅੱਜ ਸਹੀ ਮੈਨ ਤੇ ਘਰ ਵਾਪਸੀ ਹੈ ਮੈਂ ਉਹਨਾਂ ਨੂੰ ਜੀ ਆਇਆਂ ਕਹਿੰਨਾ ਉਹਨਾਂ ਦੇ ਬੇਡੇ ਹਰਪੀਤ ਜੀ ਨੂੰ ਇੱਕ ਬਹੁਤ ਵੱਡੀ ਸ਼ਖਸੀਅਤ ਸਾਡੀ ਪਾਰਟੀ ਚ ਆਈ ਹੈ ਤਾਕਤ ਬਣ ਗਈ ਸਾਡੀ ਤੋਂ ਆਸ ਕਰਕੇ ਮੈਂ ਉਹਨਾਂ ਨੂੰ ਪਾਰਟੀ ਚ ਆਉਣ ਤੇ ਮੈਂ ਜੀ ਆਇਆਂ ਕਹਿੰਨਾ ਤੇ ਵਿਸ਼ਵਾਸ ਦੋਣਾ ਕਿ ਉਹਨਾਂ ਦੇ ਸਾਰੇ ਨੂੰ ਸਾਥੀਆਂ ਨੂੰ ਪਰਿਵਾਰ ਵਾਂਗੂ ਰੱਖਾਂਗੇ ਤੇ ਮੈਂ ਅੱਜ ਕਹਿਣਾ ਵੀ ਚਾਹਣਾ ਅੱਜ ਦੇ ਬਾਅਦ ਹਰਪ੍ਰੀਤ ਜੀ ਦੇ ਹਲਕੀ ਜਿਹੀ ਜੰਗਰੀ ਤੁਸੀਂ ਸਮਝ ਲਓ ਪਰ ਮੈਂ ਸੇਕੋ ਸਾਹਿਬ ਨੂੰ ਕਹਿਣਾ ਚਾਹਾਂ ਸੇਕੋ ਸਾਹਿਬ ਆ ਮੇਰੇ ਦੇਖੋ ਸੇਕੋ ਸਾਹਿਬ ਮੇਰੇ ਪਿਤਾ ਜੀ ਦੇ ਐਜੇ ਸਾਥੀ ਕੋਈ ਮਰਜੀ ਤੂਫਾਨ ਆਇਆ ਬਾਦਲ ਸਾਹਿਬ ਨੂੰ ਅੱਗੇ ਢਾਲ ਬਣ ਜਾਂਦੇ ਸੀ ਮੇਰੇ ਨਾਲ ਵੀ ਉਵੇਂ ਮੈਂ ਤਾਂ ਇਹਨਾਂ ਦੇ ਬੱਚਿਆਂ ਵਰਗਾ ਅਕਾਲੀ ਦੇ ਅੱਜ ਟਕੜਾ ਹੈ ਐਜੇ ਲੋਕਾਂ ਦਾ ਆ ਜਿਹੜੇ ਬੈਠੇ ਆ ਜਿਹੜੇ ਜਿਨ੍ਹਾਂ ਨੇ ਪ੍ਰਵਾਹ ਨਹੀਂ ਕੀਤੀ ਜਾਨ ਦੀ ਪਰਵਾਹ ਨਹੀਂ ਕੀਤੀ ਜਾਨ ਦੀ ਪਰਵਾਹ ਨਹੀਂ ਕੀਤੀ ਲੜਾਈ ਲੜੀ ਦਿਨ ਹੋਏ ਰਾਤ ਹੋਏ ਉਹ ਹੀ ਸਪਿਰਿਟ ਆਪਣੇ ਬਜ਼ੁਰਗਾਂ ਵਾਲੀ ਜਿਹੜੀ ਸਪਿਰਿਟ ਹੈ ਨਾ ਜਿਹੜੇ ਸਾਡੇ ਬਜ਼ੁਰਗਾਂ ਚ ਕਾਲੀਗਲ ਪ੍ਰਧਾਨ ਦੀ ਪੰਥ ਪ੍ਰਧਾਨ ਦੀ ਸਪਿਰਿਟ ਸੀ ਉਹ ਸਪਿਰਿਟ ਵਾਪਸ ਲੈ ਕੇ ਆਓ ਉਦੋਂ ਜੇ ਤੁਹਾਡੇ ਬਜ਼ੁਰਗਾਂ ਨੂੰ ਇੱਕ ਵੀ ਆਦੇਸ਼ ਕਾਲੀਗਲ ਦਾ ਪ੍ਰਧਾਨ ਦਾ ਆਉਂਦਾ ਕਿ ਅੱਜ ਮੋਰਚਾ ਲਾਉਣਾ ਹੈ ਸਾਰੇ ਘਰ ਛੱਡ ਕੇ ਪਹੁੰਚ ਜਾਂਦੇ ਸੀ ਅੱਜ ਅੱਜ ਦੇ ਧਰਮਣਾ ਦੇਣਾ ਸਾਰਾ ਕੰਮ ਛੱਡ ਕੇ ਘਰ ਦਾ ਉੱਥੇ ਪਹੁੰਚ ਜਾਂਦੇ ਸੀ ਜੇ ਕਿ ਕਾਲੀ ਜਲਦਾ ਪ੍ਰਧਾਨ ਕਹਿੰਦੇ ਕਿ 5 ਸਾਲ ਜੇਲ੍ਹ ਜਾਣਾ ਪੈਣਾ ਐ ਭਗੜੇ ਪਾ ਕੇ ਜੇਲ੍ਹਾਂ ਜਾਂਦੇ ਸੀ ਉਹ ਸਪਿਰਿਟ ਵਾਪਸ ਲਿਆਓ ਜੇ ਪੰਜਾਬ ਨੂੰ ਬਚਾਉਣਾ ਹੈ ਮੈਨੂੰ ਤੁਹਾਡੇ ਤੇ ਬੜੀ ਆਸ ਹੈ ਤੁਹਾਡੇ ਕਿਉਂਕਿ ਆਹ ਅਜੇ ਹਲਕੇ ਅਜੇ ਹਲਕੇ ਐ ਜਿਹੜੀ ਅਗਲੀ ਸਰਕਾਰ ਜਦੋਂ ਰਿਜ਼ਲਟ ਆਏ ਤੇ ਇੱਥੇ ਵੀ 30 35 35 ਹਜ਼ਾਰ ਦੀ ਲੀਡ ਆਏ ਜਿਵੇਂ ਜੋਰਾ ਸਿੰਘ ਮਾਨ ਦੇ ਸਮੇਂ ਤੁਸੀਂ ਇੱਥੇ ਲਿਆਉਂਦੇ ਹੁੰਦੇ ਸੀ ਤੋ ਜੀਰੇ ਵਾਲਿਓ ਤੁਹਾਡਾ ਬਹੁਤ-ਬਹੁਤ ਧੰਨਵਾਦ ਤੁਸੀਂ ਐਡਾ ਭਾਰੀ ਕਟ ਕੀਤਾ ਹਰਜੀਤ ਜੀ ਤੁਹਾਡੇ ਸਾਰੇ ਸਾਥੀਆਂ ਦਾ ਧੰਨਵਾਦ ਸਮੂਚੀ ਟੀਮ ਐਜੀਪੀਸੀ ਮੈਂਬਰ ਬੈਠੇ ਸਾਰੇ ਇੱਥੇ ਲੀਡਰਸ਼ਿਪ ਜਿਲ੍ਹੇ ਦੀ ਪ੍ਰਧਾਨ ਕੱਟੇ ਸਾਰੇ ਸੇਕੋ ਸਾਹਿਬ ਤੁਸੀਂpropto ਮੈਨੂੰ ਪਤਾ ਤੁਹਾਡੇ ਦਿਲ ਚ ਤੇ ਓਵਰਆਲ ਸਾਰੇ ਤੁਸੀਂ ਇਹਨਾਂ ਦੇ ਸਿਰ ਤੇ ਹੱਥ ਰੱਖਦੇ ਰਹੋ ਤੇ ਆਪਣੇ ਪਰਿਵਾਰ ਨੂੰ ਆਪਾਂ ਤਗੜਾ ਕਰੀਏ ਆਓ जकारा बोलीये वाहसा वाहप्रीत जी हल्का इंचार्ज होदार सुखबीर सिंह बादल प्रधान जी ने सरोपा पा के ਉਹਨਾਂ ਸ਼ਰਮਣੀ ਅਕਾਲੀ ਦਲ ਸ਼ਾਮਲ ਕਰ ਲਿਆ ਹਰਪੀਤ ਸਿੰਘ ਹੀਰੋ ਨੂੰ